Welcome back to my new vlog. ਤੇ ਆਪਾਂ ਹੋ ਗਏ ਤਿਆਰ ਤੇ ਅੱਜ ਸੀਗੀ ਪਾਰਟੀ ਅੱਜ ਸਨੀ ਬਾਬੇ ਦੀ ਵਿਆਹ ਦੀ। ਅੱਜ ਊਂ ਵਿਆਹ ਗਏ ਨੇ ਕਰਨ ਤੇ ਸ਼ਾਮ ਨੂੰ ਪਾਰਟੀ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤਦ ਤੱਕ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਹਨੇ ਬੂਟ ਬਾਟ ਪਾ ਲਈਏ ਪੈਰਾਂ 'ਚ, ਫਿਰ ਚੱਲਦੇ ਹਾਂ। ਬਾਹਰ ਖਾਂਦੇ ਹਾਂ ਰੋਟੀ। ਗਾਇਜ਼, ਮੈਂ ਉੱਠ ਗਿਆ ਹੂੰ, ਮੈਂ ਨਹਾ ਲਿਆ, ਮੈਂ ਰੋਟੀ ਖਾ ਰਿਹਾ। ਕਬੂਤਰ ਆਪਣੇ ਸਾਰੇ ਥੱਲੇ ਆ ਗਏ ਮਸਾਂ 4 ਦਿਨਾਂ ਬਾਅਦ। ਹੁਣ ਉਹਨਾਂ ਨੂੰ ਗੇਟ ਖੋਲ੍ਹ ਦਈਏ, ਅੰਦਰ ਵਾੜਾਂਗੇ। 4 ਦਿਨਾਂ ਦੇ ਭੱਜੇ ਨੇ ਜਿਹੜੇ। ਇੱਥੇ ਮਿੱਟੀ ਵੀ ਚੱਕ ਕੇ ਪੌ ਲਾਤੀ, ਇੱਧਰ ਲਾਤੀ, ਸਾਫ ਸਫਾਈ ਕਰਤਾ ਸੀ। ਇੱਕ ਕਬੂਤਰ ਨੂੰ ਨਾ ਨਿਉਲਾ ਮਾਰ ਗਿਆ, ਫਿਰ ਇਹਨੂੰ ਉੱਚਾ ਕਰਤਾ ਸੀ। ਓਏ ਫੇਰ ਵਗ ਗਿਆ ਯਾਰ। ਇਹਨਾਂ ਨੂੰ ਗੇਟ ਖੋਲ੍ਹ ਦਈਏ, ਗੇਟ ਅੰਦਰ ਵੜ ਜਾਣਗੇ। ਦੋ ਕਬੂਤਰਾਂ ਦੇ ਮੈਂ ਰਬੜਾਂ ਪਾਤੀਆਂ ਸੀ ਵੀ ਥੱਲੇ ਆ ਜਾਣਗੇ। ਦੋ ਤਾਂ ਰਾਤ ਮੈਂ ਫੜ ਲਿਆ ਸੀਗਾ, ਉੱਡਣਗੇ। ਹੋ ਗਿਆ ਉਹੀ ਕੰਮ। ਓਏ ਆ ਜਾ ਓਏ। ਉਹ ਬਹੁਤ ਚਲੇ ਗਏ, ਇਹਨਾਂ ਨੇ ਰਬੜ ਪਾਈ ਹੈ। ਗੇਟ ਖੋਲ੍ਹਦੇ ਨੇ, ਅੰਦਰ ਆਪੇ ਬਹਿ ਜਾਣਗੇ ਥੱਲੇ ਆ ਕੇ। ਇੱਕ ਉਹ ਬੈਠਾ, ਉਹਦਾ ਕਰਤੇ ਸੀ ਆਪਾਂ ਗੰਜੇ। ਪੂਰਾ ਵਧੀਆ ਥਾਂ ਕਰਤਾ ਸੀ, ਖੁੱਲ੍ਹ ਗਿਆ ਸੀ ਥਾਂ। ਆ ਜਾਓ ਬਸ ਥੱਲੇ ਆ ਜਾਓ ਹੁਣ ਤੁਸੀਂ। ਆ ਜਾ ਤੂੰ ਵੀ। ਖਾਂਦੇ ਆ ਰੋਟੀ। ਕੱਲ੍ਹ ਲਿਆਏ ਸੀ ਗੀਜ਼ਰ ਸਮਰਾ ਕੇ, ਗੀਜ਼ਰ 'ਚ ਬਹੁਤ ਸੋਰਾ ਜੰਮਿਆ ਸੀਗਾ ਗਰਮ ਪਾਣੀ ਹੋਣ ਕਰਕੇ। ਇਹਨੂੰ ਪਸੰਦ ਨਹੀਂ, ਉਹ ਖਾ ਲਈ ਇਹਨੇ। ਉਹ ਇਹ ਚੀਜ਼ਾਂ ਲਾਈਕ ਨਹੀਂ ਕਰਦਾ ਕਦੇ ਵੀ ਇਹ। ਉਹ ਇਹ ਚੀਜ਼ਾਂ ਲਾਈਕ ਨਹੀਂ ਕਰਦੇ, ਹੁਣ ਉਹ ਖਾ ਲਈ ਇਹਨਾਂ ਨੇ। ਉਹ ਇਹਨਾਂ ਦੇ ਫਿੱਟ ਨਹੀਂ ਹੈਗੀ ਇਹ ਚੀਜ਼।
ਨਹੀਂ ਪਤਾ ਏ ਜਾਂ ਫਿਰ ਰੱਬ ਜਾਣਦਾ ਨੀ ਮੁੰਡਾ ਲੱਕ ਨਾਲ ਕੀ ਰੱਖਦਾ ਏ, ਵੱਡੇ ਪੱਟ ਹੋਣੀ ਏ ਕਦੇ ਕੱਟਿਆ ਨੀ।
ਆ ਲਾਤੀ ਨਜ਼ਰ ਚ ਕਾਲੀ ਜ਼ਬਾਨ ਵਾਲਾ ਚੱਲਿਆ। ਆ ਲਾਈਟ ਖੜਾਤੀ, ਇੱਧਰਲੀ ਖੜੀ ਗਈ। ਲੈ ਦੱਸੋ, ਇਹ ਨਿੱਕਾ ਕਾਲੀ ਜ਼ਬਾਨ ਵਾਲਾ ਇਹ।
ਉੱਲੂ ਕਾਣਾ ਕਰਤਾ।
ਉੱਲੂ ਕਾਣਾ ਹੋ ਗਿਆ। ਲੈ ਲੈ, ਕਹਿੰਦਾ ਇਹ ਲਵਾਉਣ ਵਾਲੀ ਨੇ ਆਪਣੇ ਕੰਮ ਦੀ ਚੀਜ਼ ਆਇਆ ਕਹਿੰਦਾ ਇਹ।
ਆ ਦੇਖ ਲਓ।
This is the next day. Train the start ਕਰਤਾ, ਸਕੂਟਰੀ ਸਟਾਰਟ ਕਰ ਦਈਏ। ਮੋਟਰਸਾਈਕਲ ਦਾ ਪਾਣੀ ਵੀ ਮਾਰਤਾ, ਸਕੂਟਰੀ ਕੇਰਾਂ ਸਟਾਰਟ ਕਰ ਦਈਏ। ਠੰਡ ਕਰਕੇ ਕਿੱਕ ਨਾਲ ਸਟਾਰਟ ਹੋਊ ਇਹ, ਬਾਅਦ ਚੋਂ ਸੈਲਫ ਚੱਕਣ ਲੱਗ ਜਾਂਦੀ ਹੈ। ਫਿਰ ਸਟਾਰਟ ਕਰ ਲਈ, ਫਿਰ ਮਿਲਦੇ ਆ। ਲੋ ਜੀ, ਆ ਗਏ ਤੇ ਗੇੜਾ ਦੇਣਾ ਵੀ ਚੱਲ ਕੇ ਮਾੜੀ ਗਰਮ ਹੋ ਜੂ। ਧੁੰਦ ਦੇਖ ਲਓ ਅੱਜ ਕਿੰਨੀ, 26 ਜਨਵਰੀ ਦਾ ਦਿਨ ਹੈ, ਧੁੰਦ ਮਾਰੋ ਮਾਰ ਪਈ ਹੋਈ ਆ।
ਲਓ ਜੀ, ਸਕੂਟਰੀ ਲਾ ਕੇ ਪਹੁੰਚੇ ਭੱਠੇ ਤੇ। ਹਜੇ ਰਹਿੰਦਾ ਕੰਮ ਇਹਨਾਂ ਦਾ, ਰੋੜੀ ਰਾੜੀਆਂ ਜਿਹੀ ਪਈਆਂ ਨੇ ਖਾਸੀਆਂ। ਆਹ ਰੋੜੀ ਪਈ ਆ, ਲੈ ਜਾਣਗੇ ਚੱਕ ਕੇ। ਉਰੇ ਹਰਾ ਸੀਗਾ ਪਹਿਲਾਂ, ਹਰਾ ਤਾਂ ਆਪਾਂ ਵੱਢ ਕੇ ਸੀਗੇ। ਕਣਕ ਵਧੀਆ ਖੜੀ ਹਰੇ ਵਾਲੀ। ਕਈ ਦਿਨਾਂ ਬਾਅਦ ਚੱਜ ਦੀ ਧੁੱਪ ਨਿਕਲੀ ਅੱਜ। ਲਓ ਜੀ, ਪਹੁੰਚ ਚੁੱਕੇ ਆ ਮਲੇਰਕੋਟਲਾ। ਅੱਜ ਰੈਲੀ ਪਤਾ ਨਹੀਂ ਕਾਹਦੀ ਚੱਲਦੀ ਹੈ 26 ਜਨਵਰੀ ਵਾਲੇ ਦਿਨ।
ਫੁੱਲ ਬਲੈਕ ਵੀ ਇਹਦਾ।
ਤੂੰ ਦੇਖ, ਆ ਵੀ ਪਾ ਕੇ ਦੇਖ ਲੈ। ਉਹ ਘੈਂਟ ਲੱਗਦਾ। ਓਏ ਆਹੋ, ਬੂਟ ਲੈ ਲਏ ਜੀ ਮੁੰਡੇ ਨੇ। ਚੱਲੇ ਹੁਣ ਆਪਾਂ ਚਾਬੀ ਲਾਈਏ। ਮਲਟੀ ਕਲਰ ਤੇ ਯਾਰ ਸੋਹਣਾ ਸੋਹਣਾ ਲੱਗਦਾ ਇਹ ਤਾਂ। ਸ਼ਹਿਰ ਮਲੇਰਕੋਟਲੇ ਦਾ ਮਸ਼ਹੂਰ ਚੌਂਕ ਆ ਇਹ, ਚੁਰਸਤਾ। ਚੱਲ ਬਈ ਮੁੰਡਿਆ, ਚੱਲ ਬਈ। ਲਓ ਜੀ, ਨਿਕਲ ਗਏ ਬਾਹਰ ਮਲੇਰਕੋਟਲੇ, ਚੱਲਿਆ ਪਿੰਡ ਨੂੰ। ਕਿੰਨਾ ਟਾਈਮ ਹੋ ਗਿਆ ਓਏ? 4:30 ਹੋ ਗਏ, 5 ਕਿੱਥੋਂ ਵੱਜ ਗਏ। ਇੱਧਰਲੀ ਲਾਈਟ ਖੜ ਗਈ ਆਪਣੀ ਕੱਲ ਯਾਰ। ਪੀਲੀ ਲਾਈਟ ਚੱਲਣ ਲੱਗ ਗਈ, ਚਿੱਟੀ ਤਾਂ ਹਜੇ ਵੀ ਚੱਲਦੀ ਆ। ਪੀਲੀ ਵਾਲਾ ਫੇਸ ਫੂਸ ਫਿਰ ਲੱਗਿਆ ਅੱਜ। ਤੇ ਹਾਂਜੀ, ਘਰੇ ਆ ਗਏ ਸੀ ਆਪਾਂ। ਤੇ ਹੁਣ ਉਹ 6 ਵੱਜ ਗਏ, ਧਾਰਾਂ ਦਾ ਟਾਈਮ ਆ। ਚੱਕੀ ਦੀ ਚਾਬੀ ਡੈਡੀ ਨਾਲ ਹੀ ਲੈ ਗਿਆ, ਪਤਾ ਨਹੀਂ ਕਿੱਥੇ ਨੂੰ ਗਿਆ। ਆਪਾਂ ਹੁਣ ਫੋਨ ਵੀ ਨਹੀਂ ਲੈ ਕੇ ਗਿਆ, ਉਡੀਕੀ ਜਾਣਾ ਬੈਠਾ। ਦਾੜ੍ਹੀ ਕਟਾਉਣ ਗਿਆ, ਡੈਡੀ ਨਾਲ ਹੀ ਲੈ ਗਿਆ ਚਾਬੀ। ਉਹਨਾਂ ਨੂੰ ਵੀ ਖੋਲ੍ਹਦੇ ਆ ਰੈਂਬੋ ਰੂੰਬੋ ਉਹਨਾਂ ਨੂੰ। ਲਓ ਜੀ, ਚੱਲਦੀਆਂ ਕੁੱਕਰ ਤੇ ਸੀਟੀਆਂ, ਬਣਦਾ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਦਾ। ਧਾਰਾਂ ਦਾ ਟਾਈਮ ਹੋ ਗਿਆ, ਧਾਰਾਂ ਕੱਢਣ ਲੱਗਦੇ ਆ। ਕਬੂਤਰ ਆਪਣੇ ਤਾੜੀ ਹੋਏ ਨੇ ਅੰਦਰ ਅੱਜ। 4 ਦਿਨਾਂ ਦੇ ਮਸਾਂ ਅੰਦਰ ਆਏ ਨੇ ਇਹ ਉੱਦਣ ਦੇ। 4 ਦਿਨਾਂ ਦੇ ਅੰਦਰ ਹੀ ਨਹੀਂ ਵੜੇ ਹੈਗੇ। ਮਸਾਂ ਫੜੇ ਨੇ ਮੇਰੇ। ਦੋ ਪਹਿਲਾਂ ਫੜ ਕੇ ਲਿਆਂਦੇ ਰਾਤ ਨੂੰ ਜਾ ਕੇ ਕੋਠੇ ਤੋਂ, ਫਿਰ ਦੋ ਦੂਏ ਦਿਨ ਉਹਨਾਂ ਦੇ ਬਦਲੇ ਉਹ ਉਤਾਰੇ। ਰਬੜ ਪਾ ਕੇ ਫੰਘਾਂ 'ਚ ਉੱਡਣ, ਫਿਰ ਉਹ ਉਹਦੇ ਬਹਾਨੇ ਥੱਲੇ ਆਏ, ਫਿਰ ਉਹਨਾਂ ਨੇ ਕੁਛ ਖਾਧਾ।